ਸਤਿ ਸ਼੍ਰੀ ਅਕਾਲ ਜੀ, NEW LIFE HERBAL ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁਲਵੰਤ ਸਿੰਘ। ਦੋਸਤੋ, ਇੱਕ ਵਾਰ ਫਿਰ ਇੱਕ ਨਵੀਂ ਤੇ ਐਜੂਕੇਸ਼ਨਲ ਵੀਡੀਓ ਦੇ ਨਾਲ ਤੁਹਾਡੇ ਰੂਬਰੂ ਹੋਇਆ ਤੇ ਅੱਜ ਦੀ ਇਸ ਐਜੂਕੇਸ਼ਨਲ ਵੀਡੀਓ ਦਾ ਵਿਸ਼ਾ ਰਹੇਗਾ ਕੰਪਲੈਕਸ carbohydrate ਤੇ ਸਿੰਪਲ carbohydrate, ਇਹਨਾਂ ਦੋਨਾਂ ਦੇ ਵਿੱਚੋਂ ਫਰਕ ਕੀ ਹੈ। ਯਾਨੀ ਕਿ ਉਹ carbohydrate ਜਿਹੜੇ ਬਾਡੀ ਦੇ ਵਿੱਚ ਜਾਂਦੇ ਸਾਰ sugar ਵਧਾ ਦਿੰਦੇ ਨੇ ਤੇ ਉਹ carbohydrate ਜਿਹੜੇ carbohydrate ਤਾਂ ਹੈਗੇ ਨੇ ਲੇਕਿਨ ਬਾਡੀ ਦੇ ਅੰਦਰ ਜਾ ਕੇ sugar ਜਿਹੜੀ ਆ ਉਹ ਤੇਜ਼ੀ ਨਾਲ ਨਹੀਂ ਵਧਾਉਂਦੇ। ਇਹਨਾਂ ਦੋਨਾਂ ਦੇ ਵਿੱਚ ਕਿਵੇਂ ਫਰਕ ਹੈ, ਕਿਹੜੇ-ਕਿਹੜੇ ਉਹ carbohydrates ਨੇ ਜਿਹੜੇ ਕਿ ਸਿੰਪਲ carbohydrate ਨੇ ਜਿਹੜੇ ਅੰਦਰ ਜਾਣ ਸਾਰ sugar ਵਧਾ ਦਿੰਦੇ ਨੇ ਤੇ ਉਹ ਕਿਹੜੇ carbohydrate ਨੇ ਜਿਹੜੇ ਖਾ ਤਾਂ ਲੈਂਦੇ ਆ ਪਰ ਇੱਕਦਮ sugar ਨਹੀਂ ਵਧਾਉਂਦੇ। ਕੰਪਲੈਕਸ carbohydrate ਵਾਲੇ ਅਨਾਜ ਕਿਹੜੇ ਨੇ ਤੇ ਸਿੰਪਲ carbohydrate ਵਾਲੇ ਅਨਾਜ ਕਿਹੜੇ ਨੇ, ਅੱਜ ਆਪਾਂ ਇਹਦੀ ਪੂਰੀ ਜਾਣਕਾਰੀ ਲਵਾਂਗੇ ਤਾਂ ਕਿ ਤੁਹਾਨੂੰ ਇਹ ਪਤਾ ਲੱਗ ਸਕੇ ਕਿ ਸਾਨੂੰ ਜੇਕਰ ਅਨਾਜ ਚੁਣਨੇ ਵੀ ਨੇ, ਖਾਣੇ ਵੀ ਨੇ, ਤਾਂ ਉਹਨਾਂ ਦੇ ਵਿੱਚੋਂ ਕਿਹੜੇ ਅਨਾਜ ਚੁਣੀਏ ਤਾਂ ਕਿ ਸਾਨੂੰ ਮੋਟਾਪਾ ਨਾ ਹੋਵੇ, sugar ਨਾ ਹੋਵੇ ਤੇ ਸਾਨੂੰ ਇਹੋ ਜਿਹੀਆਂ ਚੀਜ਼ਾਂ ਬਿਮਾਰੀਆਂ ਨਾ ਹੋਣ ਜਿਨ੍ਹਾਂ ਦੇ ਇਲਾਜ ਲਈ ਸਾਨੂੰ ਜਿਹੜੇ ਆ ਉਹ ਢੇਰਾਂ ਨੂੰ ਪੈਸੇ ਖਰਚਣੇ ਪੈਣ। ਦੋਸਤੋ, ਦੁਨੀਆ ਦੇ ਵਿੱਚ ਸਭ ਤੋਂ ਘੱਟ carbohydrate ਵਾਲੇ ਜੇਕਰ ਅਨਾਜਾਂ ਦੀ ਆਪਾਂ ਗੱਲ ਕਰੀਏ ਤਾਂ ਉਹਨਾਂ ਦੇ ਵਿੱਚ ਕਿਨੋਆ ਦਾ ਨੰਬਰ 1 ਆਉਂਦਾ। ਕਿਨੋਆ ਇੱਕ ਅਜਿਹਾ ਅਨਾਜ ਹੈ ਜਿਹਦੇ ਵਿੱਚ ਦੁਨੀਆ ਦੇ ਸਾਰੇ ਜ਼ਰੂਰੀ ਅਮਾਈਨੋ ਐਸਿਡਸ ਯਾਨੀ ਕਿ ਐਸੈਂਸ਼ੀਅਲ ਅਮਾਈਨੋ ਐਸਿਡਸ ਜਿਹੜੇ ਨੇ ਉਹ ਉਹਦੇ 'ਚ ਪਾਏ ਜਾਂਦੇ ਨੇ। 9 ਦੇ 9 ਐਸੈਂਸ਼ੀਅਲ ਅਮਾਈਨੋ ਐਸਿਡਸ ਇਹਦੇ ਵਿੱਚ ਪਾਏ ਜਾਂਦੇ ਨੇ, ਯਾਨੀ ਕਿ ਪ੍ਰੋਟੀਨ ਦਾ ਰਿਚ ਸੋਰਸ ਹੈ, ਫਾਈਬਰ ਦਾ ਵੀ ਇਹ ਰਿਚ ਸੋਰਸ ਹੈ। ਕਿਨੋਆ ਦੇ ਵਿੱਚ carbohydrate ਜਿਹੜੇ ਜੇ 100 ਗ੍ਰਾਮ ਕਿਨੋਆ ਲਈਏ ਤਾਂ ਉਹਦੇ 'ਚ 21 ਗ੍ਰਾਮ carbohydrate ਪਾਇਆ ਜਾਂਦਾ, ਯਾਨੀ ਕਿ ਸਹਿਣਯੋਗ ਹੈਗਾ। ਫਾਈਬਰ ਇਹਦੇ 'ਚ 2.8 ਗ੍ਰਾਮ ਯਾਨੀ ਕਿ 2.8 ਗ੍ਰਾਮ 100 ਗ੍ਰਾਮ ਦੇ ਵਿੱਚ ਆਪਾਂ ਨੂੰ ਫਾਈਬਰ ਮਿਲਦਾ ਤੇ ਇਹ ਗਲੂਟਨ ਫਰੀ ਹੈ ਤੇ ਪ੍ਰੋਟੀਨ ਦਾ ਜਿਹੜਾ ਇੱਕ ਵਧੀਆ ਸੋਰਸ ਹੈਗਾ। ਕਨੋਆ ਦੇ ਵਿੱਚ ਘੱਟ ਗਲਾਈਸੀਮਿਕ ਇੰਡੈਕਸ ਹੁੰਦਾ, ਯਾਨੀ ਕਿ ਲੋ ਗਲਾਈਸੀਮਿਕ ਇੰਡੈਕਸ ਹੁੰਦਾ, 35 ਤੋਂ ਥੱਲੇ ਹੁੰਦਾ, ਜਿਹੜੇ ਕਿ ਬਲੱਡ sugar ਨੂੰ ਸਥਿਰ ਰੱਖਣ ਦੇ ਵਿੱਚ ਜਿਹੜਾ ਸਾਡੀ ਮਦਦ ਕਰਦਾ। ਨੰਬਰ 2 ਤੇ ਆਂਦਾ ਜੀ ਕੱਟੂ, ਯਾਨੀ ਕਿ ਕੱਟੂ ਦਾ ਆਟਾ ਜਿਹਨੂੰ ਬਕਵੀਟ ਵੀ ਕਹਿੰਦੇ ਹੈਗੇ। ਇਹ 100 ਗ੍ਰਾਮ ਅਨਾਜ ਦੇ ਵਿੱਚ 20 ਗ੍ਰਾਮ ਜਿਹੜਾ ਇਹ ਉਸ ਤੋਂ ਵੀ ਜਿਹੜਾ ਥੋੜਾ ਜਿਹਾ ਘੱਟ ਹੁੰਦਾ carbohydrate ਪਾਇਆ ਜਾਂਦਾ ਤੇ ਇਹਦੇ ਵਿੱਚ ਫਾਈਬਰ ਜਿਹੜਾ ਉਹ 3.7 ਗ੍ਰਾਮ ਯਾਨੀ ਕਿ 3.7 ਗ੍ਰਾਮ 100 ਗ੍ਰਾਮ ਦੇ ਵਿੱਚ ਜਿਹੜਾ ਫਾਈਬਰ ਮਿਲਦਾ। ਗਲੂਟਨ ਫਰੀ ਹੈ ਵੀ ਤੇ ਐਂਟੀਆਕਸੀਡੈਂਟਸ ਦੇ ਨਾਲ ਇਹ ਭਰਪੂਰ ਹੈ। ਕੱਟੂ ਦਾ ਆਟਾ ਅਕਸਰ ਆਪਾਂ ਵਰਤ ਵੇਲੇ ਜਿਹੜੇ ਆ ਇਹਦਾ ਇਸਤੇਮਾਲ ਕਰਦੇ ਆ, ਵਰਤ ਦੇ ਵਿੱਚ ਇਸਤੇਮਾਲ ਕਰਦੇ ਆ। ਤੇ ਇਹਦੇ 'ਚ ਪ੍ਰੋਟੀਨ ਵੱਧ ਹੁੰਦਾ ਤੇ ਇਹ ਹੌਲੀ ਹੌਲੀ ਪਚਦਾ ਤੇ ਲਿਹਾਜ਼ਾ ਅੰਦਰ sugar ਦੀ ਸਪਾਈਕ ਨਹੀਂ ਆਉਂਦੀ ਤੇ ਨਾ ਹੀ ਅੰਦਰ ਜਿਹੜਾ ਇਹ ਮੋਟਾਪਾ ਹੁੰਦਾ, sugar ਅੰਦਰ ਜਮ੍ਹਾਂ ਹੁੰਦੀ ਹੈ। ਨੰਬਰ 3 ਤੇ ਆਉਂਦਾ ਜੀ ਜਵਾਰ, ਸੋਰਗਮ ਜਿਹਨੂੰ ਕਹਿੰਦੇ ਹੈਗੇ ਆ। ਇਹ carbohydrate 100 ਗ੍ਰਾਮ ਦੇ ਵਿੱਚ ਇਹਦੇ 'ਚ 22 ਗ੍ਰਾਮ carbohydrate ਪਾਇਆ ਜਾਂਦਾ। ਫਾਈਬਰ 6.3 ਹੁੰਦਾ। ਜਵਾਰ ਦੇ ਵਿੱਚ ਫਾਈਬਰ 6.3 ਹੁੰਦਾ, 6.3 ਗ੍ਰਾਮ ਫਾਈਬਰ ਬਹੁਤ ਜ਼ਿਆਦਾ ਹੁੰਦਾ 100 ਗ੍ਰਾਮ ਦੇ ਵਿੱਚ 6.3। ਇਹਦੇ 'ਚ ਖਾਸੀਅਤ ਇਹ ਹੈ ਜੀ ਗਲੂਟਨ ਫ੍ਰੀ ਹੁੰਦਾ, ਫਾਈਬਰ ਤੇ ਪ੍ਰੋਟੀਨ ਨਾਲ ਇਹ ਭਰਪੂਰ ਹੁੰਦਾ ਤੇ ਵਜਨ ਜੇ ਘਟਾਉਣਾ ਹੈਗਾ, ਪਾਚਨ ਤੰਤਰ ਨੂੰ ਠੀਕ ਕਰਨਾ ਹੈਗਾ ਤਾਂ ਆਪਾਂ ਨੂੰ ਜਵਾਰ ਦੀ ਰੋਟੀ ਜਿਹੜੀ ਆ ਉਹ ਖਾਣ ਦੇ ਵਿੱਚ ਆਪਾਂ ਨੂੰ ਫਾਇਦਾ ਮਿਲੇਗਾ। 4 ਨੰਬਰ ਤੇ ਆਉਂਦਾ ਜੀ ਰਾਗੀ। ਰਾਗੀ ਦੇ ਵਿੱਚ ਵੀ ਜਿਹੜਾ ਉਹ 100 ਗ੍ਰਾਮ ਦੇ ਵਿੱਚ 19 ਤੋਂ 22 ਗ੍ਰਾਮ ਫਾਈਬਰ carbohydrate ਪਾਏ ਜਾਂਦੇ ਨੇ। 3.6 ਗ੍ਰਾਮ ਇਹਦੇ ਵਿੱਚ 100 ਗ੍ਰਾਮ ਦੇ ਵਿੱਚ ਇਹਦੇ 'ਚ ਜਿਹੜਾ ਉਹ ਫਾਈਬਰ ਪਾਇਆ ਜਾਂਦਾ, 19 ਤੋਂ 22 ਗ੍ਰਾਮ carbohydrate ਪਾਏ ਜਾਂਦੇ ਨੇ 100 ਗ੍ਰਾਮ ਦੇ ਵਿੱਚ। ਤੇ ਖਾਸ ਗੱਲ ਇਹਦੇ 'ਚ ਇਹ ਹੈਗੀ ਹੈ ਜੀ, ਰਾਗੀ ਦੇ ਵਿੱਚ ਕੈਲਸ਼ੀਅਮ, ਆਇਰਨ ਬਹੁਤ ਵੱਡੀ ਮਾਤਰਾ 'ਚ ਹੁੰਦਾ ਤੇ ਬਲੱਡ sugar ਨੂੰ ਜਿਹੜਾ ਇਹ ਸਟੇਬਲ ਕਰਦਾ, ਸਥਿਰ ਕਰਦਾ ਤੇ ਸਾਨੂੰ ਮੋਟਾਪੇ ਤੋਂ ਛੁਟਕਾਰਾ ਪਾਉਣ ਦੇ ਵਿੱਚ ਸਾਨੂੰ ਮਦਦ ਮਿਲਦੀ ਹੈ। Sugar ਜਿਹੜੀ ਹੈ ਇਹ ਕੰਟਰੋਲ 'ਚ ਰਹਿੰਦੀ ਹੈ। ਫਿਰ ਆਉਂਦਾ ਜੀ ਅਮਰੰਥਸ, ਯਾਨੀ ਕਿ ਰਾਜਗਿਰਾ, ਯਾਨੀ ਕਿ ਰਾਮਦਾਣਾ। ਇਹ ਵੀ ਇੱਕ ਅਨਾਜ ਹੈ ਜੀ। ਇਹਦੇ ਵਿੱਚ 100 ਗ੍ਰਾਮ ਦੇ ਵਿੱਚ 19 ਗ੍ਰਾਮ ਜਿਹੜਾ ਇਹ carbohydrate ਪਾਏ ਜਾਂਦੇ ਨੇ। 100 ਗ੍ਰਾਮ ਦੇ ਵਿੱਚ 2.1 ਗ੍ਰਾਮ ਜਿਹੜਾ ਫਾਈਬਰ ਇਹਦੇ ਚ ਪਾਇਆ ਜਾਂਦਾ। ਪ੍ਰੋਟੀਨ ਫਾਈਬਰ ਦਾ ਵਧੀਆ ਸੋਰਸ ਹੈਗਾ ਤੇ ਸੋਜ ਘਟਾਉਂਦਾ ਹੈ ਤੇ ਪਾਚਨ ਤੰਤਰ ਦੀ ਜਿਹੜੀ ਕਿਰਿਆ ਉਸ ਨੂੰ ਤੇਜ਼ ਕਰ ਦਿੰਦਾ ਹੈਗਾ। ਹਿੰਦੀ ਦੇ ਵਿੱਚ ਜਿਹਨੂੰ ਤਿਲਹਨ ਕਹਿੰਦੇ ਆ, ਤੇਲ ਵਾਲੇ ਅਨਾਜ ਜਿਹੜੇ ਕਹਿੰਦੇ ਆ, ਜਿਹਨੂੰ ਟੈਫ ਵੀ ਕਹਿੰਦੇ ਹੈਗੇ ਆ। ਇਹ carbohydrate ਦੇ 100 ਗ੍ਰਾਮ ਦੇ ਵਿੱਚ 23 ਗ੍ਰਾਮ carbohydrate ਪਾਇਆ ਜਾਂਦਾ ਤੇ 100 ਗ੍ਰਾਮ ਦੇ ਵਿੱਚ 4 ਗ੍ਰਾਮ ਜਿਹੜਾ ਇਹਦੇ ਵਿੱਚ ਫਾਈਬਰ ਮਿਲਦਾ ਹੈਗਾ। ਆਇਰਨ ਤੇ ਪ੍ਰੋਟੀਨ ਦਾ ਰਿਚ ਸੋਰਸ ਹੈਗਾ, ਵਧੀਆ ਸੋਰਸ ਹੈਗਾ ਤੇ ਵਜਨ ਪ੍ਰਬੰਧਨ ਤੇ ਬਲੱਡ sugar ਨੂੰ ਕਾਬੂ ਕਰਨ ਦੇ ਵਿੱਚ ਇਹ ਕਾਫੀ ਸਹਾਈ ਮੰਨਿਆ ਜਾਂਦਾ। ਚੀਆ ਸੀਡਸ ਵੈਸੇ ਅਨਾਜ ਨਹੀਂ ਹੁੰਦੇ, ਪਰ ਇਹ ਲੋ carbohydrate ਦਾ ਜਿਹੜਾ ਇਹ ਇੱਕ ਬਦਲ ਮੰਨਿਆ ਜਾਂਦਾ ਹੈਗਾ। ਇਹ ਖਾ ਲਓ ਤਾਂ ਫਿਰ ਭੁੱਖ ਨਹੀਂ ਲੱਗਦੀ ਇਨਸਾਨ ਨੂੰ, ਬਹੁਤ ਘੱਟ ਲੱਗਦੀ ਹੈ। ਇਹਦੇ 'ਚ 100 ਗ੍ਰਾਮ ਦੇ ਵਿੱਚ 12 ਗ੍ਰਾਮ carbohydrate ਹੁੰਦਾ ਜੀ ਤੇ ਫਾਈਬਰ ਜਿਹੜਾ ਹੈਗਾ ਇਹ ਬਹੁਤ ਵੱਡੀ ਮਾਤਰਾ 'ਚ ਹੁੰਦਾ। ਇਹਦੇ 'ਚ 100 ਗ੍ਰਾਮ ਦੇ ਵਿੱਚ 34 ਗ੍ਰਾਮ ਜਿਹੜਾ ਇਹਦੇ 'ਚ ਫਾਈਬਰ ਪਾਇਆ ਜਾਂਦਾ। ਹਾਈ ਫਾਈਬਰ ਹੈ, ਓਮੇਗਾ 3 ਇਹਦੇ 'ਚ ਹੁੰਦਾ, ਓਮੇਗਾ 3 ਫੈਟੀ ਐਸਿਡਸ ਇਹਦੇ ਪਾਏ ਜਾਂਦੇ ਹੈਗੇ ਨੇ। ਇਹ ਬਹੁਤ ਘੱਟ carbohydrate ਦਾ ਜਿਹੜਾ ਇਹ ਬਦਲ ਹੈਗਾ ਤੇ ਲੰਬੇ ਸਮੇਂ ਤੱਕ ਇਹ ਖਾਣ ਤੋਂ ਬਾਅਦ ਢਿੱਡ ਭਰਿਆ ਰਹਿੰਦਾ।
ਓਟਸ, ਜਿਹੜਾ ਓਟਸ ਦਾ ਆਟਾ ਜਿਹੜਾ ਆਪਾਂ ਕਹਿੰਦੇ ਹਾਂ ਓਟਸ ਫਲੋਰ ਦੇ ਵਿੱਚ, ਇਹਦੇ ਵਿੱਚ 100 ਗ੍ਰਾਮ ਦੇ ਵਿੱਚ 12 ਗ੍ਰਾਮ ਓਟਸ ਦੇ ਵਿੱਚ ਇਹਦੇ ਵਿੱਚ carbohydrate ਪਾਇਆ ਜਾਂਦਾ, ਸਭ ਤੋਂ ਘੱਟ ਹੁੰਦਾ ਜੀ ਇਹਦੇ ਵਿੱਚ। ਫਾਈਬਰ ਜਿਹੜਾ 1.7 ਗ੍ਰਾਮ ਜਿਹੜਾ ਇਹਦੇ ਵਿੱਚ ਫਾਈਬਰ ਪਾਇਆ ਜਾਂਦਾ ਤੇ ਊਰਜਾ ਜਿਹੜੀ ਹੈ ਇਹਦੇ ਚੋਂ ਭਰਪੂਰ ਮਿਲਦੀ ਹੈ, ਹਾਰਟ ਦੇ ਸਿਹਤ ਨੂੰ ਜਿਹੜਾ ਇਹ ਤੰਦਰੁਸਤ ਬਣਾਉਂਦਾ ਤੇ ਕਿਉਂਕਿ ਇਹਦੇ ਚ ਘੁਲਣਸ਼ੀਲ ਫਾਈਬਰ ਹੁੰਦਾ, ਬੀਟਾ ਗਲੂਟਨ ਹੁੰਦਾ ਤੇ ਇਸ ਲਈ ਜਿਹੜਾ ਇਹ ਅੰਤੜੀਆਂ ਨੂੰ, ਪੇਟ ਨੂੰ ਜਿਹੜਾ ਇਹ ਵਧੀਆ ਢੰਗ ਦੇ ਨਾਲ ਜਿਹੜਾ ਸਾਫ਼ ਸੁਫ ਕਰਨ ਦੇ ਵਿੱਚ ਕਾਫੀ ਮਦਦ ਦਿੰਦਾ ਹੈ। ਮੱਕੀ ਜਿਹਨੂੰ ਕੌਰਨ ਕਹਿੰਦੇ ਆ ਜੀ, 100 ਗ੍ਰਾਮ ਦੇ ਵਿੱਚ 19 ਗ੍ਰਾਮ ਜਿਹੜਾ ਇਹਦੇ ਚ ਫਾਈਬਰ carbohydrate ਹੁੰਦਾ ਤੇ 100 ਗ੍ਰਾਮ ਚ 2.7 ਗ੍ਰਾਮ ਜਿਹੜਾ ਫਾਈਬਰ ਪੈਂਦਾ ਹੈ। ਇਹਦੇ ਚ ਵਿਟਾਮਿਨ ਬੀ, ਕੈਲਸ਼ੀਅਮ, ਫਾਈਬਰ ਜਿਹੜਾ ਭਰਪੂਰ ਮਾਤਰਾ ਚ ਹੁੰਦਾ ਤੇ ਖੂਨ ਦੇ ਵਿੱਚ sugar ਜਿਹੜੀ ਹੈ ਉਹ ਇਹਦੇ ਚ ਜੇ ਮਤਲਬ ਇਹਦੇ ਚ ਬਹੁਤ ਘੱਟ ਮਾਤਰਾ ਦੇ ਵਿੱਚ ਇਹਦੇ sugar ਵੱਧਦੀ ਹੈਗੀ। ਨੰਬਰ 10 ਤੇ ਆਉਂਦਾ ਜੀ ਸਪਲੈਟ। ਇਹ ਵੀ ਇੱਕ ਅਨਾਜ ਹੈ ਜੀ। ਇਹ 100 ਗ੍ਰਾਮ ਦੇ ਵਿੱਚੋਂ 22 ਗ੍ਰਾਮ ਜਿਹੜੇ ਚ carbohydrate ਪਾਇਆ ਜਾਂਦਾ, 3.7 ਗ੍ਰਾਮ ਜਿਹੜਾ ਇਹਦੇ ਵਿੱਚ ਫਾਈਬਰ ਹੁੰਦਾ ਤੇ ਇਹਦੇ ਚ ਇਹ ਇੱਕ ਪੁਰਾਣੀ ਕਿਸਮ ਦਾ ਅਨਾਜ ਹੁੰਦਾ ਜੀ, ਜਿਹਨੂੰ ਆਪਾਂ ਕਣਕ ਕਹਿੰਦੇ ਆ, ਪੁਰਾਣੀ ਕਿਸਮ ਦੀ, ਜਿਹੜਾ ਫਾਈਬਰ ਤੇ ਪ੍ਰੋਟੀਨ ਨਾਲ ਭਰਪੂਰ ਹੁੰਦੀ ਹੈ ਤੇ ਪਾਚਨ ਨੂੰ ਸੁਧਾਰਦੀ ਹੈ ਤੇ ਅੰਦਰ ਇਹਦੇ ਵਿਟਾਮਿਨ ਮਿਨਰਲ ਜਿਹੜੇ ਨੇ, ਪੋਸ਼ਕ ਤੱਤ ਜਿਹੜੇ ਨੇ, ਉਹਨਾਂ ਨਾਲ ਭਰਪੂਰ ਹੁੰਦੀ ਹੈ। ਸੋ ਕੁੱਲ ਮਿਲਾ ਕੇ ਜੇਕਰ ਆਪਾਂ ਇਹਨਾਂ ਦਾ ਸਾਰ ਕੱਢੀਏ ਤਾਂ carbohydrate ਜਿਹੜੇ ਘੱਟ carbohydrate ਵਾਲੇ ਅਨਾਜਾਂ ਦੇ ਵਿੱਚ ਕਨੋਆ, ਕੱਟੂ, ਜਵਾਰ, ਰਾਗੀ, ਅਮਰੰਥਸ ਜਿਹਨੂੰ ਰਾਮਦਾਣਾ ਵੀ ਕਹਿੰਦੇ ਹੈਗੇ ਆ, ਤੇ ਇਹ ਫਾਈਬਰ ਦੇ ਨਾਲ ਭਰਪੂਰ ਹੁੰਦੇ ਨੇ ਤੇ ਪੋਸ਼ਕ ਤੱਤਾਂ ਨਾਲ ਭਰਪੂਰ ਹੁੰਦੇ ਨੇ, carbohydrate ਦੇ ਵਿੱਚ ਘੱਟ ਪਾਇਆ ਜਾਂਦਾ। ਹੁਣ ਇਹਦੇ 'ਚ ਇੱਕ ਚੀਜ਼ ਦੇਖਣ ਵਾਲੀ ਹੈ, ਬਹੁਤ ਸਾਰੇ ਅਨਾਜਾਂ ਦੇ ਵਿੱਚ carbohydrate ਜਿਹੜੇ ਨੇ ਉਹ ਵੱਧ ਹੁੰਦੇ ਨੇ, ਪਰ ਇਹਦੇ ਬਾਵਜੂਦ ਵੀ ਜਦੋਂ ਉਹਦੇ ਵਿੱਚ ਫਾਈਬਰ ਦੀ ਮਾਤਰਾ ਜ਼ਿਆਦਾ ਹੁੰਦੀ ਆ, ਹੋਰ ਇਹਦੇ 'ਚ ਜਿਹੜੀਆਂ ਚੀਜ਼ਾਂ ਜ਼ਿਆਦਾ ਪਾਈਆਂ ਜਾਂਦੀਆਂ ਨੇ, ਜਿਵੇਂ ਕੈਲਸ਼ੀਅਮ ਹੈਗਾ, ਆਇਰਨ ਹੈਗਾ, ਹੋਰ ਚੀਜ਼ਾਂ ਜ਼ਿਆਦਾ ਪਾਈਆਂ ਜਾਂਦੀਆਂ ਨੇ, ਤਾਂ ਉਹਦੇ ਨਾਲ ਕੀ ਹੁੰਦਾ ਕਿ ਜਿਹੜਾ ਇਹਦੇ ਵਿੱਚ ਬਲੱਡ sugar ਨੂੰ ਵਧਾਉਣ ਦੀ ਜਿਹੜੀ ਉਹ ਰੇਸ਼ੋ ਹੁੰਦੀ ਹੈ ਉਹ ਥੋੜ੍ਹੀ ਜਿਹੀ ਘੱਟ ਜਾਂਦੀ ਹੈ ਤੇ ਇਹਦੇ ਕਰਕੇ ਇਹਦੇ ਨਾਲ ਆਪਾਂ ਨੂੰ ਜ਼ਿਆਦਾ ਨੁਕਸਾਨ ਨਹੀਂ ਹੁੰਦਾ। ਜਦਕਿ ਕਣਕ ਤੇ ਚੌਲ ਦੇ ਵਿੱਚ ਸਿਰਫ ਤੇ ਸਿਰਫ ਜਿਹੜਾ ਉਹ ਬਲੱਡ sugar ਨੂੰ ਹੀ ਵਧਾਉਂਦੀ ਹੈ, ਹੋਰ ਇਹਦੇ 'ਚ ਕੋਈ ਚੀਜ਼ਾਂ ਹੁੰਦੀਆਂ ਨਹੀਂ ਹੈਗੀਆਂ। ਹੁਣ ਆਪਾਂ ਜਾਣਦੇ ਹਾਂ ਕਿ carbohydrate ਤੇ ਆਮ carbohydrate ਤੇ ਕੰਪਲੈਕਸ carbohydrate ਦੇ ਵਿੱਚ ਕੀ ਅੰਤਰ ਹੁੰਦਾ। ਤੇ ਆਮ carbohydrate ਜਿਹਨੂੰ ਸਿੰਪਲ carbohydrate ਕਹਿੰਦੇ ਹੈਗੇ ਆ, ਉਹ ਵਾਲੇ ਅਨਾਜਾਂ ਦੇ ਵਿੱਚ carbohydrate ਦੀ ਮਾਤਰਾ ਜਿਹੜੀ ਆ ਉਹ ਕਿੰਨੀ ਹੁੰਦੀ ਹੈਗੀ। ਆਮ carbohydrate ਵਾਲੇ ਅਨਾਜ ਮੁੱਖ ਰੂਪ ਦੇ ਵਿੱਚ ਉਹ ਹੁੰਦੇ ਨੇ ਜਿਹੜੇ ਘੱਟ ਫਾਈਬਰ ਵਾਲੇ ਹੁੰਦੇ ਨੇ, ਜਲਦੀ ਪਚ ਜਾਂਦੇ ਨੇ ਤੇ ਖੂਨ ਦੇ ਵਿੱਚ glucose ਜਿਹੜਾ ਉਹ ਤੇਜ਼ੀ ਨਾਲ ਵਧਾ ਦਿੰਦੇ ਨੇ। ਤੇ ਇਹਦੇ ਨਾਲ ਇਹਨਾਂ ਚੋਂ ਜ਼ਿਆਦਾਤਰ ਜਿਹੜੇ ਅਨਾਜ ਹੁੰਦੇ ਨੇ ਉਹ ਰਿਫਾਈਨਡ ਹੁੰਦੇ ਨੇ, ਪ੍ਰੋਸੈਸਡ ਹੁੰਦੇ ਨੇ ਤੇ ਇਹ carbohydrate ਜਿਹੜਾ ਇਹਦੇ ਵਿੱਚ ਤੇਜ਼ੀ ਨਾਲ ਜਿਹੜੇ ਆ ਉਹ ਖੂਨ ਦੇ ਵਿੱਚ sugar ਵਧਾ ਦਿੰਦੇ ਨੇ। ਇਹਦੇ ਵਿੱਚ ਆ ਜਾਂਦਾ ਜੀ ਸਫੇਦ ਚਾਵਲ, ਵਾਈਟ ਚਾਵਲ, ਕਿਉਂਕਿ ਇਹਦੇ 'ਚ ਫਾਈਬਰ ਬਹੁਤ ਘੱਟ ਹੁੰਦਾ, ਇਸ ਕਰਕੇ sugar ਬਹੁਤ ਤੇਜ਼ੀ ਨਾਲ ਵੱਧ ਜਾਂਦੀ ਹੈ। 28 ਗ੍ਰਾਮ ਜਿਹੜੀ ਹੈ ਇਹਦੇ 'ਚ carbohydrate ਹੁੰਦਾ, ਪਰ ਫਾਈਬਰ ਇਹਦੇ 'ਚ 0.4 ਗ੍ਰਾਮ ਹੁੰਦਾ, ਇਸ ਕਰਕੇ ਇਹਦੇ 'ਚ sugar ਬੜੀ ਤੇਜ਼ੀ ਨਾਲ ਵੱਧਦੀ ਹੈ ਇਹਦੀ। ਕਿਉਂਕਿ ਇਹਦੇ 'ਚ ਖਾਸ ਗੱਲ ਇਹ ਹੈ ਕਿ ਪ੍ਰੋਸੈਸਿੰਗ ਦੌਰਾਨ ਚਾਵਲ ਦੇ ਵਿੱਚੋਂ ਫਾਈਬਰ ਤੇ ਪੋਸ਼ਕ ਤੱਤ ਜਿਹੜੇ ਨੇ ਉਹ ਬਾਹਰ ਕੱਢ ਦਿੱਤੇ ਜਾਂਦੇ ਨੇ ਤੇ ਇਹ ਜਲਦੀ ਪਚ ਜਾਂਦਾ ਹੈ ਤੇ ਖੂਨ ਦੇ ਵਿੱਚ sugar ਜਿਹੜੀ ਆ ਉਹ ਤੇਜ਼ੀ ਨਾਲ ਵੱਧ ਜਾਂਦੀ ਹੈ ਇਹਦੇ ਨਾਲ। ਨੰਬਰ 2 ਤੇ ਆਉਂਦਾ ਜੀ ਮੈਦਾ। ਮੈਦੇ 'ਚ carbohydrate 76 ਗ੍ਰਾਮ ਹੁੰਦੇ ਨੇ 100 ਗ੍ਰਾਮ ਦੇ ਵਿੱਚ ਤੇ ਫਾਈਬਰ 2.7 ਗ੍ਰਾਮ ਹੁੰਦਾ ਹੈ 100 ਗ੍ਰਾਮ ਦੇ ਵਿੱਚ। ਤੇ ਮੈਦੇ ਨੂੰ ਪ੍ਰੋਸੈਸਿੰਗ ਦੌਰਾਨ ਇਹ ਜ਼ਿਆਦਾਤਰ ਫਾਈਬਰ ਜਿਹੜਾ ਇਹਦੇ ਚੋਂ ਕੱਢ ਦਿੱਤਾ ਜਾਂਦਾ ਤੇ ਇਹ ਰੋਟੀ, ਕੇਕ, ਬਿਸਕੁਟ ਤੇ ਜ਼ਿਆਦਾਤਰ ਜਿਹੜੇ ਨੇ ਆਪਾਂ ਜੰਕ ਫੂਡ ਹੋ ਗਿਆ ਜਾਂ ਫਿਰ ਬੇਕਰੀ ਪ੍ਰੋਡਕਟ ਹੋ ਗਏ, ਇਹਨਾਂ ਦੇ ਵਿੱਚ ਇਹ ਪਾਏ ਜਾਂਦੇ ਹੈਗੇ। ਮੱਕੀ ਦਾ ਆਟਾ ਹੈ ਜੀ, ਇਹਦੇ ਵਿੱਚ ਵੀ ਜਿਹੜਾ ਕੋਰਨ ਮੀਲ ਜਿਹਨੂੰ ਕਹਿੰਦੇ ਹੈਗੇ ਆ, ਇਹਦੇ 'ਚ 100 ਗ੍ਰਾਮ 'ਚ 72 ਗ੍ਰਾਮ carbohydrate ਹੁੰਦੇ ਨੇ ਜੀ, 2.7 ਗ੍ਰਾਮ ਫਾਈਬਰ ਹੁੰਦਾ 100 ਗ੍ਰਾਮ 'ਚ। ਤੇ ਮੱਕੀ ਦੇ ਆਟੇ ਦੇ ਵਿੱਚ ਜਿਹੜਾ ਹੈਗਾ ਉਹ ਪੋਸ਼ਕ ਤੱਤ ਜਦੋਂ ਇਹ ਪ੍ਰੋਸੈਸ ਕਰਦੇ ਨੇ ਤੇ ਇਹਦੇ ਵਿੱਚ ਉਹ ਘੱਟ ਕਰਦੇ ਜਾਂਦੇ ਨੇ ਤੇ ਇਹਦਾ ਜਿਹੜਾ ਇਸਤੇਮਾਲ ਹੁੰਦਾ ਉਹ ਜਦੋਂ ਕੀਤਾ ਜਾਂਦਾ ਤਾਂ ਫਿਰ ਅੰਦਰ sugar ਦੀ ਜਿਹੜੀ ਆ ਉਹ ਸਪਾਈਕ ਆ ਜਾਂਦੀ ਹੈਗੀ। ਸੂਜੀ ਹੈ ਜੀ, ਸੈਮੋਲੀਨਾ ਜਿਹਨੂੰ ਕਹਿੰਦੇ ਹੈਗੇ ਆ, carbohydrate 100 ਗ੍ਰਾਮ 'ਚ 73 ਗ੍ਰਾਮ ਤੇ ਫਾਈਬਰ 3.9 ਗ੍ਰਾਮ ਹੁੰਦਾ। ਤੇ ਸੂਜੀ ਇੱਕ ਆਮ ਕਣਕ ਤੋਂ ਬਣਾਈ ਜਾਂਦੀ ਹੈ ਤੇ ਇਹ ਖਾਸ ਕਰਕੇ ਪਾਸਤਾ, ਉਪਮਾ ਜਾਂ ਮਠਿਆਈਆਂ ਦੇ ਵਿੱਚ ਜਿਹੜੀ ਹੈ ਇਹਦਾ ਇਸਤੇਮਾਲ ਕੀਤਾ ਜਾਂਦਾ, ਕੇਕ 'ਚ ਵੀ ਇਸਤੇਮਾਲ ਕਰ ਲੈਂਦੇ ਆ। ਪਾਲਿਸ਼ ਵਾਲੇ ਜਿਹੜੇ ਚਾਵਲ ਹੁੰਦੇ ਨੇ, ਪਾਲਿਸ਼ਡ ਬਰਾਊਨ ਰਾਈਸ ਜਿਹੜੇ ਹੁੰਦੇ ਨੇ, ਇਹਦੇ 'ਚ 100 ਗ੍ਰਾਮ 'ਚ 23 ਗ੍ਰਾਮ ਜਿਹੜੇ ਨੇ carbohydrate ਹੁੰਦੇ ਨੇ ਜੀ, 1 ਗ੍ਰਾਮ ਜਿਹੜਾ ਇਹਦੇ 'ਚ ਫਾਈਬਰ ਹੁੰਦਾ। ਤੇ ਪਾਲਿਸ਼ਿੰਗ ਦੇ ਦੌਰਾਨ ਜਿਹੜਾ ਚਾਵਲ ਦੀ ਜਿਹੜੀ ਬਾਹਰੀ ਪਰਤ ਹੁੰਦੀ ਆ ਉਹ ਹਟਾ ਦਿੱਤੀ ਜਾਂਦੀ ਹੈ, ਜਿਹਦੇ ਨਾਲ ਫਾਈਬਰ ਜਿਹੜਾ ਉਹ ਘਟ ਜਾਂਦਾ ਹੈਗਾ। ਅੱਗੇ ਆਉਂਦਾ ਜੀ ਸਫੇਦ ਬ੍ਰੈਡ। ਸਫੇਦ ਬ੍ਰੈਡ ਜਿਹੜੀ ਆ ਜੀ ਉਹ 100 ਗ੍ਰਾਮ 'ਚ 46 ਗ੍ਰਾਮ carbohydrate ਹੁੰਦਾ, 100 ਗ੍ਰਾਮ 'ਚ 2 ਗ੍ਰਾਮ ਜਿਹੜਾ ਉਹ ਫਾਈਬਰ ਹੁੰਦਾ। ਇਹ ਜਲਦੀ ਪਚਦੀ ਹੈ ਤੇ sugar ਜਿਹੜੀ ਆ ਉਹ ਤੇਜ਼ੀ ਨਾਲ ਵਧਾ ਦਿੰਦੀ ਹੈ। ਪੱਕੇ ਹੋਏ ਨੂਡਲਸ, ਕੁਕਡ ਨੂਡਲ ਜਿਨ੍ਹਾਂ ਨੂੰ ਆਪਾਂ ਕਹਿੰਦੇ ਹੈਗੇ ਆ, ਇਹਦੇ 'ਚ 100 ਗ੍ਰਾਮ 'ਚ 25 ਗ੍ਰਾਮ carbohydrate ਹੁੰਦੇ ਨੇ ਜੀ ਤੇ 1.2 ਗ੍ਰਾਮ ਫਾਈਬਰ ਇਹਦੇ 'ਚ ਹੁੰਦਾ। ਤੇ ਮੈਦੇ ਤੋਂ ਬਣੇ ਨੂਡਲ ਜਿਹੜੇ ਨੇ ਉਹ ਜ਼ਿਆਦਾਤਰ ਜਿਹੜੇ ਨੇ ਉਹ sugar ਨੂੰ ਵਧਾਉਂਦੇ ਨੇ, ਮੋਟਾਪਾ ਜਿਹੜਾ ਵਧਾਉਂਦੇ ਨੇ ਤੇ ਅੰਦਰ ਹਜਮ ਹੋਣ ਦੀ ਜਿਹੜੀ ਪ੍ਰਕਿਰਿਆ ਹੈਗੀ ਹੈ ਇਹਦੀ ਉਹ ਵੀ ਸਲੋ ਹੁੰਦੀ ਹੈਗੀ। ਕੋਰਨ ਕੈਰਨਲਸ ਜਿਹੜੇ ਹੁੰਦੇ ਨੇ ਜੀ, ਮੱਕੀ ਦੇ ਦਾਣੇ, ਉਹ 100 ਗ੍ਰਾਮ ਦੇ ਵਿੱਚ 19 ਗ੍ਰਾਮ carbohydrate ਹੁੰਦਾ ਜੀ, 2.7 ਗ੍ਰਾਮ ਫਾਈਬਰ ਹੁੰਦਾ ਤੇ ਮੱਕੀ ਦੇ ਵਿੱਚ ਕੁਦਰਤੀ ਰੂਪ ਦੇ ਵਿੱਚ ਪੌਪਕੌਰਨ ਦੇ ਵਿੱਚ ਪੋਸ਼ਕ ਤੱਤ ਜਿਹੜੇ ਨੇ ਉਹ ਘੱਟ ਹੁੰਦੇ ਨੇ, ਇਸ ਕਰਕੇ ਇਹਦੀ ਜਿਹੜੀ sugar ਜਿਹੜੀ ਆ ਉਹ ਵਧਾਉਂਦੇ ਹੈਗੇ ਨੇ। ਰਿਫਾਈਨਡ ਬਾਰਲੇ, ਜਿਹਨੂੰ ਕੁਦਰਤੀ ਜੌਂ ਵੀ ਕਹਿੰਦੇ ਹੈਗੇ ਜੀ, 100 ਗ੍ਰਾਮ 'ਚ 28 ਤੋਂ 30 ਗ੍ਰਾਮ carbohydrate ਹੁੰਦਾ ਤੇ 0.8 ਤੋਂ ਲੈ ਕੇ 1 ਗ੍ਰਾਮ ਤੱਕ ਜਿਹੜਾ ਇਹਦੇ 'ਚ ਫਾਈਬਰ ਪਾਇਆ ਜਾਂਦਾ। ਕੁਦਰਤੀ ਹੋਣ ਦੇ ਕਾਰਨ ਜੌਂ ਦੇ ਵਿੱਚ ਪੋਸ਼ਕ ਤੱਤਾਂ ਦੀ ਜਿਹੜੀ ਹੈ ਉਹ ਕਮੀ ਆ ਜਾਂਦੀ ਹੈਗੀ ਹੈ। ਇਹਨੂੰ ਪ੍ਰੋਸੈਸ ਵੀ ਕੀਤਾ ਜਾਂਦਾ ਹੈਗਾ। ਸਾਬੂਦਾਨਾ ਜੀ, ਟੋਪੀਓਕਾ ਜਿਹੜਾ ਇਹਦੇ ਚ ਪਰਲਸ ਜਿਹਨੂੰ ਕਹਿੰਦੇ ਹੈਗੇ ਆ, ਇਹ 100 ਗ੍ਰਾਮ ਦੇ ਵਿੱਚ 88 ਗ੍ਰਾਮ carbohydrate ਪਾਏ ਜਾਂਦੇ ਨੇ ਤੇ 100 ਗ੍ਰਾਮ ਦੇ 0.9 ਗ੍ਰਾਮ ਫਾਈਬਰ ਹੁੰਦਾ ਇਹਦੇ ਚ। ਸਾਬੂਦਾਨੇ 'ਚ carbohydrate ਜਿਹੜਾ ਵੱਧ ਹੁੰਦਾ, ਪਰ ਪੋਸ਼ਕ ਤੱਤ ਬਹੁਤ ਘੱਟ ਹੁੰਦੇ ਨੇ। ਇਹ ਜਲਦੀ ਪਚਣ ਵਾਲਾ ਪਦਾਰਥ ਹੁੰਦਾ ਤੇ ਇਸ ਕਰਕੇ ਜਿਹੜਾ ਇਹਦੇ ਵਿੱਚ ਜਿਹੜੀ ਆ ਉਹ sugar ਜਿਹੜੀ ਇਹਦੇ ਨਾਲ ਤੇਜ਼ੀ ਵੱਧ ਜਾਂਦੀ ਹੈ। ਕੁੱਲ ਮਿਲਾ ਕੇ ਸਫੇਦ ਚਾਵਲ, ਮੈਦਾ, ਸਾਬੂਦਾਨਾ, ਇਸ ਤਰ੍ਹਾਂ ਦੀਆਂ ਚੀਜ਼ਾਂ ਦੇ ਵਿੱਚ, ਅਨਾਜ ਦੇ ਵਿੱਚ ਫਾਈਬਰ ਜਿਹੜਾ ਉਹ ਘੱਟ ਹੁੰਦਾ, ਜਿਹਦੇ ਨਾਲ ਬਲੱਡ sugar ਜਿਹੜਾ ਉਹ ਤੇਜ਼ੀ ਨਾਲ ਵੱਧ ਜਾਂਦੀ ਹੈ ਤੇ ਇਹਨੂੰ ਸੀਮਿਤ ਮਾਤਰਾ ਦੇ ਵਿੱਚ ਹੀ ਖਾਣਾ ਜਿਹੜਾ ਉਹ ਬਿਹਤਰ ਰਹਿੰਦਾ ਤੇ ਇਹ ਨਹੀਂ ਤਾਂ ਸਾਨੂੰ sugar ਜਿਹੜੀ ਵਧਾ ਦਿੰਦੀ ਹੈ। ਹੁਣ ਆਈਏ ਜੀ ਕੰਪਲੈਕਸ carbohydrate ਵਾਲੇ ਅਨਾਜ ਤੇ ਉਹਨਾਂ ਦੇ ਵਿੱਚ ਮੌਜੂਦ carbohydrate ਦੀ ਮਾਤਰਾ। ਬਰਾਊਨ ਰਾਈਸ ਹੈ ਜੀ, ਇਹ 100 ਗ੍ਰਾਮ ਦੇ ਵਿੱਚ 23 ਗ੍ਰਾਮ ਇਹਦੇ ਚ carbohydrate ਹੁੰਦੇ ਨੇ ਤੇ 1.8 ਗ੍ਰਾਮ ਜਿਹੜਾ ਇਹਦੇ ਚ ਜਿਹੜਾ ਉਹ ਫਾਈਬਰ ਹੁੰਦਾ। ਇਹਦੀ ਬਾਹਰੀ ਪਰਤ ਜਿਹੜੀ ਹੈ ਉਹ ਬਣੀ ਰਹਿੰਦੀ ਹੈ ਤੇ ਜਿਹੜੇ ਫਾਈਬਰ ਨਾਲ ਭਰਪੂਰ ਹੁੰਦੀ ਹੈ। ਇਹ ਹੌਲੀ ਹੌਲੀ ਪਚਦਾ ਤੇ ਬਲੱਡ sugar ਜਿਹੜਾ ਇਹਦੇ ਨਾਲ ਸਥਿਰ ਰਹਿੰਦਾ। ਓਟਸ ਹੈ ਜੀ, 100 ਗ੍ਰਾਮ ਦੇ ਵਿੱਚ 12 ਗ੍ਰਾਮ carbohydrate ਹੁੰਦੇ ਨੇ ਤੇ 100 ਗ੍ਰਾਮ 'ਚ 1.7 ਗ੍ਰਾਮ ਫਾਈਬਰ ਹੁੰਦਾ। ਓਟਸ ਦੇ ਵਿੱਚ ਬੀਟਾ ਗਲੂਟਨ ਨਾਮਕ ਘੁਲਣਸ਼ੀਲ ਫਾਈਬਰ ਹੁੰਦਾ, ਜਿਹੜਾ ਕਿ ਕੋਲੇਸਟ੍ਰੋਲ ਨੂੰ ਘਟਾਉਣ ਦੇ ਵਿੱਚ ਮਦਦ ਕਰਦਾ। ਨਾਸ਼ਤੇ ਦੇ ਲਈ ਇੱਕ ਜਿਹੜਾ ਆਮ ਜਿਹੜਾ ਇਸ ਨੂੰ ਪੌਸ਼ਟਿਕ ਬਦਲ ਦੇ ਰੂਪ ਦੇ ਵਿੱਚ ਇੱਕ ਦੇਖਿਆ ਜਾਂਦਾ, ਮਸ਼ਹੂਰ ਹੈਗਾ ਜੀ ਇਹ। ਕਿਨੋਆ ਜੀ, ਕਨੋਆ 100 ਗ੍ਰਾਮ ਚ 21 ਗ੍ਰਾਮ ਜਿਹੜਾ carbohydrate ਹੁੰਦਾ, 100 ਗ੍ਰਾਮ ਚ 2.8 ਗ੍ਰਾਮ ਜਿਹੜਾ ਫਾਈਬਰ ਹੁੰਦਾ। ਪ੍ਰੋਟੀਨ ਫਾਈਬਰ ਦੋਨੋਂ ਵਧੀਆ ਹੁੰਦੇ ਨੇ। ਗਲੂਟਨ ਫ੍ਰੀ ਅਨਾਜ ਹੈ ਤੇ ਪਾਚਨ ਦੇ ਵਿੱਚ ਵੀ ਵਧੀਆ ਹੈਗਾ। ਜੌਂ ਹੈ ਜੀ, ਬਾਰਲੇ ਜਿਹਨੂੰ ਕਹਿੰਦੇ ਹੈਗੇ ਆ, 100 ਗ੍ਰਾਮ ਚ 28 ਗ੍ਰਾਮ carbohydrate ਨੇ, 100 ਗ੍ਰਾਮ ਚ 3.8 ਗ੍ਰਾਮ ਜਿਹੜਾ ਹੈ ਉਹਦੇ ਚ ਫਾਈਬਰ ਹੁੰਦਾ। ਇਹ ਘੁਲਣਸ਼ੀਲ ਹੈ ਜੀ ਤੇ ਜਿਹੜਾ ਨਾ ਘੁਲਣਸ਼ੀਲ ਦੋਨੋਂ ਪ੍ਰਕਾਰ ਦੇ ਫਾਈਬਰ ਹੁੰਦੇ ਨੇ। ਪਾਚਨ ਨੂੰ ਸੁਧਾਰਦੇ ਨੇ, ਹਾਰਟ ਨੂੰ ਜਿਹੜੀ ਸਿਹਤ ਹੈ ਉਸ ਨੂੰ ਵਧੀਆ ਬਣਾਉਂਦੇ ਨੇ। ਬਾਜਰਾ ਜੀ, ਮਿਲਟ ਜਿਹਨੂੰ ਆਪਾਂ ਕਹਿੰਦੇ ਆ, carbohydrate ਦੀ ਮਾਤਰਾ ਇਹਦੇ ਵਿੱਚ ਹੁੰਦੀ ਹੈ 100 ਗ੍ਰਾਮ ਚ 22 ਗ੍ਰਾਮ ਤੇ ਫਾਈਬਰ ਦੀ ਮਾਤਰਾ ਹੁੰਦੀ ਹੈ 1.3 ਗ੍ਰਾਮ 100 ਗ੍ਰਾਮ ਚ। ਤੇ ਇਹ ਕੁਦਰਤੀ ਅਨਾਜ ਹੈ ਜੀ, ਪੌਸ਼ਟਿਕ ਤੱਤਾਂ ਤੇ ਐਂਟੀਆਕਸੀਡੈਂਟ ਨਾਲ ਜਿਹੜਾ ਭਰਪੂਰ ਹੁੰਦਾ, sugar diabetes ਰੋਗੀਆਂ ਲਈ ਜਿਹੜਾ ਬਹੁਤ ਵਧੀਆ ਮੰਨਿਆ ਜਾਂਦਾ।
ਕੱਟੂ ਹੈ ਜੀ, ਬਕਵੀਟ ਜਿਹਨੂੰ ਕਹਿੰਦੇ ਹੈਗੇ ਆ, 100 ਗ੍ਰਾਮ ਦੇ ਵਿੱਚ 20 ਗ੍ਰਾਮ ਜਿਹੜਾ carbohydrates ਇਹਦੇ ਵਿੱਚ ਪਾਇਆ ਜਾਂਦਾ ਤੇ 3.7 ਗ੍ਰਾਮ ਜਿਹੜਾ ਉਹ ਫਾਈਬਰ ਹੁੰਦਾ। ਕੁਦਰਤੀ ਪੁਰਾਤਨ ਜਿਹੜਾ ਇਹਦੇ ਚ ਪ੍ਰੋਟੀਨ ਦੇ ਕਰਕੇ ਪੁਰਾਤਨ ਜਿਹੜਾ ਅਨਾਜ ਹੈਗਾ, ਪ੍ਰੋਟੀਨ ਹੈ, ਫਾਈਬਰ ਹੈ, ਉੱਚ ਮਾਤਰਾ ਚ ਪਾਇਆ ਜਾਂਦਾ, ਗਲੂਟਨ ਫ੍ਰੀ ਹੈ, ਆਸਾਨੀ ਨਾਲ ਪਚਣ ਵਾਲਾ ਅਨਾਜ ਹੈਗਾ ਇਹ। ਰਾਗੀ ਹੈ ਜੀ, 100 ਗ੍ਰਾਮ ਚ 72 ਗ੍ਰਾਮ ਜਿਹੜਾ ਇਹਦੇ ਚ carbohydrate ਹੈ, 3.6 ਗ੍ਰਾਮ ਜਿਹੜਾ ਇਹਦੇ ਚ 100 ਗ੍ਰਾਮ ਦੇ ਵਿੱਚ ਫਾਈਬਰ ਹੁੰਦਾ। ਕੈਲਸ਼ੀਅਮ ਆਇਰਨ ਦਾ ਬਿਹਤਰ ਸੋਰਸ ਹੈਗਾ, ਹੌਲੀ ਹੌਲੀ ਪਚਦਾ ਤੇ ਲੰਬੇ ਸਮੇਂ ਤੱਕ ਊਰਜਾ ਪ੍ਰਦਾਨ ਕਰਦਾ। ਹੋਲ ਕੋਰਨ ਯਾਨੀ ਕਿ ਮੱਕੀ ਦੇ ਦਾਣੇ, ਇਹ 100 ਗ੍ਰਾਮ ਦੇ ਵਿੱਚ 19 ਗ੍ਰਾਮ carbohydrate ਹੁੰਦਾ ਜੀ, 2.7 ਗ੍ਰਾਮ ਜਿਹੜਾ ਇਹਦੇ ਚ ਫਾਈਬਰ ਹੁੰਦਾ। ਮੱਕੀ 'ਚ ਫਾਈਬਰ ਦੇ ਨਾਲ ਨਾਲ ਵਿਟਾਮਿਨ ਬੀ, ਮੈਗਨੀਸ਼ੀਅਮ ਵੀ ਹੁੰਦਾ ਜੀ, ਐਨਰਜੀ ਦੇ ਲਈ ਵਧੀਆ ਸੋਰਸ ਮੰਨਿਆ ਜਾਂਦਾ। ਜਵਾਰ ਹੈ ਜੀ, ਸੌਰਗਮ ਜਿਹਨੂੰ ਕਹਿੰਦੇ ਹੈਗੇ ਆ, 100 ਗ੍ਰਾਮ ਦੇ ਵਿੱਚ 22 ਗ੍ਰਾਮ ਜਿਹੜਾ ਇਹਦੇ 'ਚ carbohydrate ਹੁੰਦਾ, 6.3 ਗ੍ਰਾਮ ਜਿਹੜਾ ਇਹਦੇ 'ਚ ਫਾਈਬਰ ਹੁੰਦਾ। ਫਾਈਬਰ ਤੇ ਪ੍ਰੋਟੀਨ ਨਾਲ ਭਰਪੂਰ ਹੁੰਦਾ, ਗਲੂਟਨ ਫਰੀ ਹੁੰਦਾ, ਵਜਨ ਪ੍ਰਬੰਧਨ ਲਈ ਜਿਹੜਾ ਇਹ ਬੜਾ ਫਾਇਦੇਮੰਦ ਮੰਨਿਆ ਜਾਂਦਾ। ਸਾਬਤ ਕਣਕ ਜਿਹਨੂੰ ਆਪਾਂ ਹੋਲ ਵੀਟ ਵੀ ਕਹਿੰਦੇ ਆ, 100 ਗ੍ਰਾਮ ਦੇ ਵਿੱਚ 21.5 ਗ੍ਰਾਮ, 21.5 ਗ੍ਰਾਮ carbohydrate ਹੁੰਦਾ ਤੇ 3.8 ਗ੍ਰਾਮ ਜਿਹੜਾ ਇਹਦੇ ਵਿੱਚ ਫਾਈਬਰ ਹੁੰਦਾ 100 ਗ੍ਰਾਮ 'ਚ। ਤੇ ਫਾਈਬਰ, ਵਿਟਾਮਿਨ ਬੀ ਤੇ ਆਇਰਨ ਇਹਦੇ 'ਚ ਪਾਇਆ ਜਾਂਦਾ, ਇਸ ਕਰਕੇ ਜਿਹੜਾ ਇਹ ਵਧੀਆ ਮੰਨਿਆ ਜਾਂਦਾ ਕੰਪਲੈਕਸ carbohydrate ਸਾਬਤ ਜਿਹੜਾ ਕਣਕ। ਅਮਰੰਥ ਯਾਨੀ ਕਿ ਰਾਜਗਿਰਾ, ਰਾਮਦਾਣਾ, 100 ਗ੍ਰਾਮ ਦੇ ਵਿੱਚ 19 gram carbohydrate, 2.1 gram fibre, protein fibre ਦਾ ਵਧੀਆ ਸੋਰਸ, ਕੈਲਸ਼ੀਅਮ ਮੈਗਨੀਸ਼ੀਅਮ ਨਾਲ ਭਰਪੂਰ, ਵਧੀਆ ਮੰਨਿਆ ਜਾਂਦਾ। ਤਿਲ ਵਾਲੇ ਅਨਾਜ ਜਿਨ੍ਹਾਂ ਨੂੰ ਆਪਾਂ ਤਿਲਹਨ ਵੀ ਕਹਿੰਦੇ ਹੈਗੇ ਆ ਹਿੰਦੀ ਦੇ ਵਿੱਚ, 100 ਗ੍ਰਾਮ ਚ 23 gram carbohydrate, 4 gram fibre, iron protein ਦੀ ਉੱਚ ਮਾਤਰਾ ਭਰਪੂਰ, ਪਾਚਨ 'ਚ ਮਦਦ ਕਰਦਾ, sugar ਨੂੰ ਜਿਹੜਾ ਇਹ ਸਥਿਰ ਰੱਖਦਾ ਹੈਗਾ। ਤੇ ਕੁੱਲ ਮਿਲਾ ਕੇ ਅਗਰ ਦੇਖਿਆ ਜਾਵੇ ਤਾਂ ਜੇਕਰ ਕੰਪਲੈਕਸ carbohydrate ਵਾਲੇ ਅਨਾਜ ਜਿਵੇਂ ਓਟਸ, ਬਰਾਊਨ ਰਾਈਸ, ਕਨੋਆ, ਬਾਜਰਾ, ਰਾਗੀ, ਇਹ ਨਾ ਸਿਰਫ ਉੱਚ ਜਿਹੜੀ ਹਾਈ ਐਨਰਜੀ ਦਿੰਦੇ ਹੈਗੇ ਨੇ, ਬਲਕਿ ਲੰਬੇ ਸਮੇਂ ਤੱਕ ਢਿੱਡ ਭਰਿਆ ਮਹਿਸੂਸ ਕਰਵਾਉਂਦੇ ਨੇ। ਤੇ ਫਾਈਬਰ ਦੀ ਮਾਤਰਾ ਕਿਉਂਕਿ ਇਹਨਾਂ 'ਚ ਜ਼ਿਆਦਾ ਹੁੰਦੀ ਹੈ ਤੇ ਇਹ ਪਾਚਨ ਕਿਰਿਆ ਨੂੰ ਬਿਹਤਰ ਬਣਾਉਂਦੇ ਨੇ ਤੇ ਹਾਰਟ ਦੀ ਸਿਹਤ ਨੂੰ ਜਿਹੜਾ ਲਈ ਉਹਦੇ ਲਾਭਕਾਰੀ ਹੁੰਦੇ ਨੇ। ਸੋ ਲਿਹਾਜ਼ਾ ਇਹ ਉਹ ਅਨਾਜ ਨੇ ਕਿ ਜਦੋਂ ਜੇਕਰ ਕਿਸੇ ਨੂੰ ਮੋਟਾਪਾ ਹੈਗਾ, sugar ਹੈਗੀ ਹੈ, ਵੀਟ ਐਲਰਜੀ ਦੀਆਂ ਕੁਝ ਜਿਹੜੀਆਂ ਕਿਸਮਾਂ ਨੇ ਜਿਹਦੇ 'ਚ ਇਹ ਆਪਾਂ ਕੰਪਲੈਕਸ carbohydrate ਜਿਹੜਾ ਉਹਦੇ 'ਚ ਕਰ ਸਕਦੇ, ਲੇਕਿਨ ਵੀਟ ਐਲਰਜੀ ਨੂੰ ਨਹੀਂ ਦੇਣਾ। ਆਪਾਂ ਇਹ ਦੇਣਾ ਹੈਗਾ ਜਿਨ੍ਹਾਂ ਨੂੰ ਮੋਟਾਪਾ ਹੈ, sugar ਹੈ।
ਜਾਂ ਜਿਨ੍ਹਾਂ ਦੇ ਅੰਦਰ carbohydrate ਕਰਕੇ ਜਿਹੜੀਆਂ ਕੁਝ ਸਮੱਸਿਆਵਾਂ ਆ ਰਹੀਆਂ, ਉਹਨਾਂ ਨੂੰ ਦੇਣਾ ਹੈਗਾ। ਕੰਪਲੈਕਸ carbohydrate ਜਿਹੜੇ ਨੇ, ਉਹਨਾਂ 'ਚ ਓਟਸ ਹੈ, ਬਰਾਊਨ ਰਾਈਸ ਹੈ, ਕਿਨੋਆ ਹੈਗਾ, ਜੌਂ ਹੈ, ਬਾਜਰਾ ਹੈ। ਉਹਦੇ 'ਚ ਪੰਜ ਮਿਲਟਸ ਆ ਗਏ, ਕੋਦਰਾ, ਕੰਗਣੀ, ਹਰੀ ਕੰਗਣੀ, ਕੁਟਕੀ ਤੇ ਸਵਾਂਕ, ਇਹ ਵੀ ਆ ਜਾਂਦੇ ਨੇ। ਉਹਦੇ ਵਿੱਚ ਆ ਜਾਂਦਾ ਖਪਲੀ। ਖਪਲੀ ਦਾ ਅਨਾਜ ਜਿਹੜਾ ਉਹ ਅਨਾਜ ਹੈ ਜਿਹਦੇ ਵਿੱਚ ਗਲੂਟਨ ਜਿਹੜਾ ਬਹੁਤ ਘੱਟ ਹੈ, carbohydrate ਜਿਹੜੇ ਨੇ ਉਹ ਘੱਟ ਨੇ। ਇਹ ਵੀ ਜਿਹੜਾ ਆਪਾਂ ਕੰਪਲੈਕਸ carbohydrate ਚ ਮੰਨਿਆ ਜਾਂਦਾ ਤੇ ਇਹਦੇ ਚ iron, calcium, magnesium, phosphorus, fibre ਇਹਦੇ ਚ ਭਰਪੂਰ ਮਾਤਰਾ ਚ ਪਾਇਆ ਜਾਂਦਾ ਤੇ ਖਪਲੀ ਆਟਾ ਵੀ ਜਿਹੜਾ ਇਹ ਬਹੁਤ ਵਧੀਆ ਮੰਨਿਆ ਜਾਂਦਾ, sugar ਵਾਲੇ ਵਾਸਤੇ ਵੀ ਤੇ ਮੋਟਾਪੇ ਵਾਲਿਆਂ ਵਾਸਤੇ ਵੀ। ਸੋ ਉਮੀਦ ਕਰਦੇ ਹਾਂ ਕਿ ਇਹ ਵੀਡੀਓ ਵੀ ਤੁਹਾਨੂੰ ਪਸੰਦ ਆਈ ਹੋਵੇਗੀ ਤੇ ਜੇ ਪਸੰਦ ਆਈ ਹੈ ਤਾਂ ਕਿਰਪਾ ਕਰਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਜਿੰਨਾ ਸ਼ੇਅਰ ਕਰੋਗੇ, ਕੋਈ ਨਾ ਕੋਈ ਇਸ ਵੀਡੀਓ ਨੂੰ ਜ਼ਰੂਰ ਦੇਖੇਗਾ, ਕਿਸੇ ਨਾ ਕਿਸੇ ਨੂੰ ਇਹ ਵੀਡੀਓ ਜ਼ਰੂਰ ਪਸੰਦ ਆਈ ਹੋਵੇਗੀ। ਤੇ ਜੇਕਰ ਕਿਸੇ ਇੱਕ ਬੰਦੇ ਨੂੰ ਵੀ ਇਹ ਵੀਡੀਓ ਵਧੀਆ ਲੱਗਦੀ ਹੈ, ਉਸ ਨੂੰ ਇਸ ਵੀਡੀਓ ਤੋਂ ਫਾਇਦਾ ਹੁੰਦਾ, ਤਾਂ ਅਸੀਂ ਸਮਝਾਂਗੇ ਕਿ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਵੀ ਕਾਮਯਾਬ ਰਿਹਾ। ਸਾਡੇ ਚੈਨਲ ਨਿਊਜ਼ ਏਸ਼ੀਆ ਪੰਜਾਬੀ, ਸਾਡੇ ਚੈਨਲ NEW LIFE HERBAL, ਦੋਨਾਂ ਨੂੰ ਲਾਈਕ, ਸਬਸਕ੍ਰਾਈਬ ਤੇ ਫੋਲੋ ਕਰਨਾ ਨਾ ਭੁੱਲਿਓ। ਅਗਲੀ ਵਾਰ ਫਿਰ ਹਾਜ਼ਰ ਹੋਵਾਂਗੇ ਇੱਕ ਨਵੇਂ ਮੁੱਦੇ, ਇੱਕ ਨਵੇਂ ਮਹਿਮਾਨ ਦੇ ਨਾਲ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਬਹੁਤ ਧੰਨਵਾਦ ਜੀ।